ਜਾਂਦੀ ਹੈ ਉਹ ਜੇ ਤੋ ਵੀ ਡਾਇਰੈਕਸ਼ਨਸ ਆਉਂਦੀ ਐ ਸਾਰੇ ਲੀਡਰ ਇੱਥੇ ਬਹਿਤਾ ਕਰਕੇ ਜਾਂਦੇ ਆ ਕਿ ਇਹਨੂੰ ਠਕਾਵਾਂਗੇ ਕਿ ਇਸ ਨੂੰ ਇੰਟਰਨੈਸ਼ਨਲ ਪੱਧਰ ਦੇ ਉੱਤੇ ਸਾਇੰਟਿਫਿਕਲੀ ਇਸ ਨੂੰ ਠੀਕ ਕਰਕੇ ਜੇ ਜੋ ਬੀਹ ਹੋ ਸਕਦੀ ਐ ਇੱਥੇ ਸਾਰਾ ਕੁਝ ਹੋ ਸਕਦਾ ਪਰ ਇਹਦੇ ਬੱਦ ਧਿਆਨ ਹੀ ਨਹੀਂ ਦਿੱਤਾ ਜਾਂਦਾ ਕਿ ਕੇਜਵਲ ਸਾਹਿਬ ਜੀ ਤੋਂ ਪੈਣਾ ਐ ਸੀਗੁਰਨਾ ਨੇ ਕਿਹਾ ਸੀ ਗਾਜ਼ੀ ਪਰ ਤੋ ਚਰਟਾ ਦੱਕਾ ਅਮਰ ਸਰਨ ਨੰਬਰ ਨਾ ਪਰ ਜਦ ਤੱਕ ਦਿੱਤਾ ਹੀ ਨਹੀਂ ਹੈ ਉਹਨਾਂ ਦੀ ਸਰਕਾਰ ਤੇ ਫਿਰ ਜਿਹੜੇ ਸਾਡੇ SCPC ਦੇ ਗੁਰਦੁਆਰੇ 87 ਤਫਾ ਦੇ ਥੱਲੇ ਹੁੰਦੇ ਆ ਜੀ ਉਹਨਾਂ ਦੇ ਇਲੈਕਸ਼ਨ ਕਰਾਉਣ ਦੀ ਡਿਊਟੀ ਹੱਤੀ ਹੈ ਪੰਜਾਬ ਸਰਕਾਰ ਦੀ ਉਹ ਵੀ ਸੁੱਤੇ ਪਏ ਉਹਨਾਂ ਦੇ ਵੀ ਇਲੈਕਸ਼ਨ ਨਹੀਂ ਕਰਾਉਂਦੇ ਤੇ ਜਿਹੜੇ SCPC ਦੇ ਮਤੇਤ ਗੁਰਦੁਆਰਾ ਸਾਮ ਹੁੰਦੇ ਆ ਉਹਨਾਂ ਦੇ ਇਲੈਕਸ਼ਨ ਕਰਾਉਣ ਦੀ ਡਿਊਟੀ ਸੈਂਟਰ ਮੋਤੀ ਦੀ ਸਰਕਾਰ ਦੀ ਹੈ ਕੀ ਹੈ ਉਮੀਦ ਚਦੋਂ ਤੋਂ ਸਾਡੇ ਇਲੈਕਸ਼ਨ ਨਹੀਂ ਖੜਾਰੇ ਤੇ ਅਸੀਂ ਤਾਂ ਬਹੁਤ ਬੁਰੀ ਤਰ੍ਹਾਂ ਫੱਟੜ ਹੋਏ ਹੋਏ ਆ ਇਹਨਾਂ ਜ਼ੁਲਮਾਂ ਦੇ ਨਾਲ ਜਦ ਦਾ ਇਹ ਹਿੰਦੁਸਤਾਨ 1947 ਦੇ ਵਿੱਚ ਬਣਿਆ ਹੈਗਾ ਕੋਈ ਸਾਡੀ ਪੁੱਛੜੀਚ ਨਹੀਂ ਕੋਈ ਸੈਂਟਰ ਦੇ ਵਿੱਚ ਸਾਡਾ ਵਜ਼ੀਰ ਨਹੀਂ ਹੈ ਕੋਈ ਗੱਲ ਨਹੀਂ ਹੈ ਤੇ ਨਾਲ ਲੱਗਦਾ ਪਾਕਿਸਤਾਨ ਹੈ ਜਿੱਦੋਂ ਸਾਡੇ ਜੱਥੇ ਉੱਥੇ ਧਾਰਮਿਕ ਜਾਂਦੇ ਆ ਉਹਨਾਂ ਦੀਆਂ ਵੀ ਰਿਪੋਰਟਾਂ ਨਹੀਂ ਹੈ ਹੈਗੀਆਂ ਕਿ ਇਹ ਤਾਂ ਮੌਸ ਕ ਲਾਹੌਰ ਤੱਕ ਜਾਂਦਾ ਹੈ ਤੇ ਇਹ ਤਾਂ ਪਾਕਿਸਤਾਨ ਦੀ ਗਵਰਨਮੈਂਟ ਨੂੰ ਵੀ ਦਿੱਲੀ ਨੂੰ ਦੇਖਣਾ ਚਾਹੀਦਾ ਕਿ ਇਹ ਜਿਹੜਾ ਜ਼ਿੰਦਗੀ ਦਾ ਢੇਰ ਸਾਡੇ ਸਿਰ ਦੇ ਉੱਤੇ ਰੱਖਦਾ ਸਿੱਖਾਂ ਦੇ ਉੱਤੇ ਤੇ ਮੁਸਲਮਾਨਾਂ ਦੇ ਉੱਤੇ ਤੇ ਇਹਨਾਂ ਨੂੰ ਤਾਂ ਚੱਕਣਾ ਚਾਹੀਦਾ ਤਾਂ ਇਹਦਾ ਇੰਸਾਨੀ ਸਿੱਖਿਆ ਜਾਂਦਾ ਚਾਹੀਦਾ ਜੀ ਤੇ ਜੇ ਸ਼ਰਮਿੰਦਾ ਕਰਨਾ ਹਿੰਦੁਸਤਾਨ ਨੂੰ ਪਾਕਿਸਤਾਨ ਕਹਿ ਜੇ ਅਸੀਂ ਖਰਚਾ ਸੀ ਚੱਲ ਲਾਂਗੇ ਤੇ ਇਹਨੂੰ ਠੀਕ ਕਰ ਦਾਂਗੇ ਇਹ ਜੇ ਮਨਜ਼ੂਰ ਹੋਵੇ ਇੰਡੀਆ ਨੂੰ ਅਸੀਂ ਉਹਨਾਂ ਨਾਲ ਵੀ ਗੱਲ ਕਰਦੇ ਆਂ ਕਿ ਤੁਸੀਂ ਵੀ ਖਰਚਾ ਦਿਓ ਜੇ ਇੰਡੀਆ ਨਹੀਂ ਸਾਡੀ ਗੱਲ ਕਰਨਾ ਚਾਹੁੰਦਾ। ਲੇਕਿਨ ਮਾਨ ਸਾਹਿਬ ਜਦੋਂ ਵੀ ਚੋਣਾਂ ਹੁੰਦੀਆਂ ਨੇ ਉਹ ਬਹੁਤ ਸਾਰੇ ਇੱਥੇ ਵਾਅਦੇ ਵੀ ਕੀਤੇ ਜਾਂਦੇ ਨੇ, ਇੱਥੇ ਧਰਮੇ ਪ੍ਰਦਰਸ਼ਨ ਵੀ ਕੀਤੇ ਜਾਂਦੇ ਨੇ, ਵੱਡੇ ਵੱਡੇ ਦਾਅਵੇ ਵੀ ਕੀਤੇ ਜਾਂਦੇ ਨੇ ਕੁਝ ਹੀ ਘੰਟਿਆਂ ਦੇ ਵਿੱਚ ਅਸੀਂ ਚੁਕਾ ਦਿੱਤਾ ਜਾਵਾਂਗੇ ਸੋ ਬਿਜਲੀ ਪੈਦਾ ਕੀਤੀ ਜਾ ਸਕਦੀ ਆ। ਕੀ ਲੱਗਦਾ ਫੂਕ ਨਿਕਲ ਜਾਂਦੀ ਆ ਜਦੋਂ ਅਸੀਂ ਕੁਰਸੀ ਤੇ ਬੈਠੇ ਹੁੰਦੇ ਆ? ਨਹੀਂ ਉਹਨਾਂ ਦੀ ਫੂਕ ਨਹੀਂ ਨਿਕਲਦੀ। ਫੂਕ ਲਿਕਨਦੀ ਆ ਤੁਹਾਨੂੰ ਤੁਹਾਡੀ ਜਿਹੜੇ ਵੋਟ ਰੱਖ ਕੇ ਆ। ਹੂੰ। ਤੁਸੀਂ ਫਿਰ ਵੋਟਰ ਦੁਬਾਰਾ ਦੁਬਾਰਾ ਉਹਨਾਂ ਨੂੰ ਕਿਉਂ ਪਾਉਂਦੇ ਹੈਗੇ ਹੋ ਕਸੂਰ ਤਾਂ ਤੁਹਾਡਾ ਵੀ ਹੈ ਕਿ ਜਿਹੜੇ ਬੰਦੇ ਇੱਥੇ ਭੇਦਭਿਖ ਕਰਕੇ ਜਾਂਦੇ ਆ ਲੇਕਿਨ ਬਹੁਤ ਸਾਰੇ ਮੋਤਵਾ ਮਿੱਥੇ ਹੋਈਆਂ ਨੇ ਇਸ ਗੰਦਗੀ ਕਰਕੇ ਕੁਝ ਹੋਇਆ ਜੀ ਪਰ ਜਿਹੜੇ ਵੋਟਰ ਹੈ ਜੀ ਜੇ ਤੋਂ ਵੋਟ ਪਾਉਂਦੇ ਹੋ ਤਾਂ ਨਹੀਂ ਸੋਚ ਦੇਖੀ ਇਹ ਲੀਡਰ ਨੇ ਸਭ ਤੋਂ ਨਾਲ ਬਹਿ ਕੇ ਕੀਤੇ ਮਾਨ ਸਾਹਿਬ ਅਕਾਲੀ ਦਲ ਨੂੰ ਵੀ ਲੋਕਾਂ ਨੇ ਵੇਖਿਆ ਕਿ ਨਾ ਕਾਂਗਰਸ ਨੂੰ ਵੀ ਲੋਕਾਂ ਨੇ ਵੇਖਿਆ ਇਸ ਵਾਰ ਆਮ ਆਦਮੀ ਪਾਰਟੀ ਨੇ ਕਿਹਾ ਸੀਗਾ ਕਿ ਅਸੀਂ ਇਸ ਨੂੰ ਹਟਾਵਾਂਗੇ ਇਹ ਲੱਗਦਾ ਕਿ ਸਿਰਫ ਆਮ ਆਦਮੀ ਪਾਰਟੀ ਨੇ ਲੋਕਾਂ ਨੂੰ ਸਿਰਫ ਬਕਲਾਹਟ ਹੀ ਦਿੱਤੀ ਹੈ ਉਸ ਤੋਂ ਬਾਅਦ ਕੋਈ ਵੀ ਨਿੱਜਾ ਸਾਥ ਤੇ ਨਜ਼ਰ ਨਹੀਂ ਆਏ ਜੇ ਐਮਰਸਦ ਦੇ ਮੈਂਬਰ ਪਾਰਲੀਮੈਂਟ ਦੀ ਗੱਲ ਕੀਤੀ ਜਾਵੇ ਗੁਰਜੀਤ ਔਜਲੇ ਉਹਨਾਂ ਵੱਲੋਂ ਤਿੰਨ ਚਾਰ ਵਿਜ਼ਿਟ ਕੀਤੀਆਂ ਗਈਆਂ ਹੁਣ ਉਹ ਵੀ ਨਹੀਂ ਨਜ਼ਰ ਆ ਰਿਹਾ ਕੀ ਲੱਗਦਾ ਕਿ ਜਿਹੜੀ ਜਨਤਾ ਉਹ ਕਿਸ ਚੱਕੀ ਚ ਪਿਸਦੀ ਹੋਈ ਤੁਹਾਨੂੰ ਨਜ਼ਰ ਆ ਰਹੀ ਹੈ ਕੀ ਲੱਗਦਾ ਕਿ ਪੰਜਾਬ ਦੇ ਹਾਲਾਤ ਹੋਰ ਖਰਾਬ ਹੋ ਰਹੇ ਨੇ ਮੇਰਾ ਤਾਂ ਖਿਆਲ ਬਹੁਤ ਜ਼ਿਆਦਾ ਖਰਾਬ ਹੋ ਰਿਹਾ ਇਥੋਂ ਦੇ ਕਮੈਂਟਰ ਸਾਹਿਬ ਨੇ ਮੈਂ ਕਹਿੰਦਾ ਕਰਨਾ ਚਾਹੁੰਦਾ ਸੀ ਕਰ ਲਿਆ ਉਹਨਾਂ ਨੇ ਤੇਜ਼ੀ ਨਾਲ ਵੀ ਮੇਰਾ ਚੱਕਿਆ ਗਿਆ ਕਿ ਉਹਨਾਂ ਨੂੰ ਪਤਾ ਸੀ ਕਿ ਮੈਂ ਟੀਫੋਨ ਕਰਨਾ ਚਾਹੁੰਦਾ ਹਾਂ ਤੇ ਇਹਦੇ ਹਾਲਾਤ ਜਿਵੇਂ ਵਿਗੜੇ ਹੋਏ ਐ ਇਥੋਂ ਦੇ ਅਫਸਰ ਸਾਹਿਬ ਦੇ ਇਹ ਤਾਂ ਬੁਰੀ ਤਰ੍ਹਾਂ ਲੱਗਦੀ ਹੈ ਕਿ ਇਹ ਤੇ ਅੱਛੀ ਕ੍ਰਾਈਮ ਦੇ ਗੱਲ ਕਰਨੀ ਹੈ ਇੱਥੋਂ ਦੇ ਵਾਤਾਵਰਣ ਦੀ ਗੱਲ ਕਰਨੀ ਹੈ ਇੱਥੇ ਜਿਹੜੀ ਬਦਬੂ ਜਾਂਦੀ ਹੈ ਦਰਬਾਰ ਸਾਹਿਬ 'ਚ ਹੇ ਦੁਰਗਿਆਂ ਦਾ ਮੰਦਿਰ ਤੇ ਵਿੱਚ ਵੀ ਜਾਂਦੀ ਆ ਉਹੀ ਬਦਬੂ ਜੀ ਤੇ ਫਿਰ ਸਾਰਿਆਂ ਦਾ ਨੁਕਸਾਨ ਹੋ ਰਿਹਾ ਇੱਥੇ ਕਿਉਂ ਨਹੀਂ ਬੋਲਦੇ ਸਭ ਗੜੇ ਤੇ ਕਿਉਂ ਨਹੀਂ ਕਰਦੇ ਇਹ ਕੀ ਲੱਗਦਾ ਹੈ ਕਿ ਜਿਹੜਾ ਸਚਕਣ ਚੇਹੇ ਦਰਬਾਰ ਸਾਹਿਬ ਉੱਤੇ 골ਡ ਲਗਾ ਮਹਾਰਾਜਾ ਰਣਜੀਤ ਸਿੰਘ ਵੱਲੋਂ ਜੀ ਸੇਵਾ ਨਿਭਾਈ ਗਈ ਸੀ ਕੀ ਲੱਗਦਾ ਹੈ ਕਿ ਉਹ ਵੀ ਹੁਣ 골ਡ ਕਾਲਾ ਪਹਿਣਾ ਸ਼ੁਰੂ ਹੋ ਗਿਆ ਉਹਦੀ ਵੀ ਸੇਵਾ ਜਿਹੜੀ ਹੈ ਹਰ ਸਾਲ ਉਹ ਸੇਵਾ ਤਾਂ ਘਟੂ ਕੀ ਕਿਉਂ ਕਰਕੇ ਇਲੈਕਸ਼ਨ ਨਹੀਂ ਸੈਂਟਰ ਕਰਾ ਰਿਹਾ ਇਹ ਡੈਡ ਕਰਨਾ ਚਾਹੁੰਦਾ ਹੈ ਸਾਡਾ ਜਮਹੂਰੀਅਤ ਨੂੰ ਮਾਰਨਾ ਚਾਹੁੰਦਾ ਹੈ ਕਿ ਸਿੱਖਾਂ ਦੀ ਜਮਹੂਰੀਅਤ ਜਿਹੜੀ 1925 ਦੇ ਵਿੱਚ ਕਾਨੂੰਨ 13 ਹੀ ਸੱਤ ਹੋਈ ਸੀ ਜੀ ਐਸ ਪੀ ਸੀ ਉਹ ਸੁ ਖਤਮ ਕਰਨਾ ਚਾਹੁੰਦਾ ਹੈ ਕਰਦਾ ਠੀਕ ਹੈ ਨਾ ਚੌਕ ਸਰਪਤ ਆ ਤੁਸੀਂ ਦੇਖ ਸਕਦੇ ਹੋਰੇ ਕੀ ਹਾਲ ਇੱਥੇ ਡੰਪ ਚ ਹੈ ਹੁਣ ਜਿਹੜਾ ਤਰੀਕਾ ਹੈਗਾ ਡੰਪ ਚਲਾਉਣ ਦਾ ਉਹ ਪਹਿਲਾਂ ਇੱਕ ਵਾਰੀ ਕੂੜਾ ਥੱਲੇ ਪੈਂਦਾ ਉਹਦੇ ਉੱਤੇ ਫਿਰ ਮਿੱਟੀ ਪਾਉਂਦੇ ਆ ਇੱਥੇ ਮੈਨੂੰ ਦੱਸੋ ਮਿੱਟੀ ਦਾ ਲੇਅਰ ਕਿਤੇ ਵੀ ਦਿਖਦਾ ਹੈਗਾ ਹੁਣ ਮਿੱਟੀ ਚੋਂ ਪਾਉਂਦੇ ਆ ਕਿ ਉਹਨੂੰ ਦਫਨਾ ਕੇ ਤੇ ਥੱਲੇ ਫਿਰ ਉਹ ਆ ਪਾਈਪ ਪਾ ਦਨੇ ਆ ਕੂੜੇ ਚ ਉਹਦੇ ਨਾਲ ਕੀ ਹੁੰਦਾ ਜਿਹੜੀ ਗਲਣ ਹੁੰਦੀ ਹੈ ਉਹ ਗਲਣ ਤੋਂ ਜਿਹੜੀਆਂ ਗੈਸਾਂ ਜਿਹੜੀਆਂ ਅਸੀਂ ਹੁਣ ਸੁਣ ਰਹੇ ਸੁੰਘ ਰਹੇ ਆ ਤੇ ਆ ਹਵਾ ਉੱਧਰ ਸਿੱਧਾ ਹਰਮੰਦਰ ਸਾਹਿਬ ਤੇ ਸ਼ਹੀਦਾਂ ਨੂੰ ਜਾ ਰਹੀ ਹੈ ਇਹ ਗੰਦੀ ਹਵਾ ਫਿਰ ਉੱਥੇ ਨਹੀਂ ਜਾਂਦੀ ਹੈਗੀ ਕਿਉਂਕਿ ਥੱਲੇ ਪਾਈਪਾਂ ਲੈ ਕੇ ਉਹ ਮੀਥੇਨ ਨੂੰ ਕੈਪਚਰ ਕਰਕੇ ਸਿੱਧਾ ਉਹ ਜਨਰੇਟਰ ਤੇ ਲੈ ਜਾਂਦੇ ਆ ਉਹਨੂੰ ਫੂਕ ਕੇ ਟਰਬਾਈਨ ਚ ਲਾ ਕੇ ਬਿਜਲੀ ਪੈਦਾ ਕਰਦੇ ਆ ਇੱਥੇ ਦੱਸੋ ਕਿਹੜਾ ਲੇਅਰ ਮਿੱਟੀ ਦਾ ਪਿਆ ਪਹਾੜ ਦੇ ਗੰਦ ਪਹਾੜ ਗੰਦ ਉਹਰੇ ਅੰਮ੍ਰਿਤਸਰ 'ਚ ਖੜਾ ਕਰਤਾ ਹੈਗਾ ਇਹ ਤਾਂ ਜੇ ਸਾਇੰਟਿਫਿਕਲੀ ਮੈਨੇਜ ਕਰਨ ਤਾਂ ਇਹਦੀ ਸ਼ਾਰਟ ਟਰਮ 'ਚ ਘੱਟ ਸਮੇਂ 'ਚ ਇਹਦਾ ਸਦਾ ਹੈਗਾ ਲੰਬੇ ਸਮੇਂ ਤੇ ਇੱਥੇ ਨਹੀਂ ਹੋਣਾ ਚਾਹੀਦਾ ਸਾਰਿਆਂ ਨੂੰ ਸਿਆਣਾ ਹੈ ਕਿ ਆਪਾਂ ਇੱਕ ਥਾਂ ਚੱਕੀ ਜਾਂਦੇ ਹਰਮੰਦਰ ਸਾਹਿਬ ਤੋਤੇ ਇੱਕ ਥਾਂ ਬਣਾਈ ਜਾਂਦੇ ਹੈਗੇ ਆ ਇਹ ਪਹਾੜ ਕਿਤੇ ਹੋਰ ਹੋਣਾ ਚਾਹੀਦਾ ਪਰ ਜਿਹੜਾ ਹੁਣ ਇਹ ਉਰੇ ਸਥਾਪਤ ਆ ਇਹਦੀ ਕੋਈ ਸੈਂਟਿਫਿਕ ਮੈਨੇਜਮੈਂਟ ਤਾਂ ਹੋਣੀ ਚਾਹੀਦੀ ਹੈ ਸੋ ਇਹ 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 ਜਿਹੜੀ ਹਿੰਦੂ ਰਾਸ਼ਟਰਵਾਦੀ ਸਰਕਾਰ ਹੈ ਉਹਨਾਂ ਨੇ ਉਹ ਗੰਦ ਤਾਂ ਪਾਇਆ ਤਾਂ ਕਿ ਸੰਗਤਾਂ ਦੇ ਨੱਕ ਚ ਇਹ ਦਮ ਕਰੇ ਤੇ ਉਹ ਸੰਗਤ ਨਾ ਆਏ ਇਹ ਗੁਰਸਿੱਖੀ ਨੂੰ ਖਤਮ ਕਰਨ ਵਾਸਤੇ ਪਲੈਨਿੰਗ ਹੈ ਨਵਜੋਤ ਸਿੰਘ ਸਿੱਧੂ ਵੱਲੋਂ ਦਾ ਅਨਾਉਂਸਮੈਂਟ ਕੀਤਾ ਗਿਆ ਸੀ ਕਿ ਇਸ ਨੂੰ ਹਟਾ ਕੇ ਸੁੰਦਰ ਪਾਰਕ ਜਿਹੜੀ ਬਣਾਇਆ ਜਾਏਗੀ ਉਸ ਤੋਂ ਬਾਅਦ ਉਹਨਾਂ ਦੀ ਹਾਰ ਹੋਈ ਇੰਦਰਬੀਰ ਸਿੰਘ ਬਲਾਰੀਆ ਦੀ ਹਾਰ ਹੋਈ ਕਿ ਲੱਗਦਾ ਕਿ ਜੇਕਰ ਇਹ ਜਗ੍ਹਾ ਦੇ ਉੱਤੇ ਸੁੰਦਰ ਪਾਰਕ ਹੁੰਦੀ ਤੇ ਹੋਰ ਵਧੀਆ ਹੋ ਸਕਦਾ ਸੀਗਾ ਔਰ ਦੂਸਰੀ ਸਰਕਾਰਾਂ ਨੂੰ ਕਿਹਦੇ ਖੁਦ ਕਹਿੰਦੇ ਸੀ ਤਾਂ ਬਿਜਲੀ ਪੈਦਾ ਕੀਤੀ ਜਾਏਗੀ ਨਾ ਸੁੰਦਰ ਨਵਜੋਤ ਸਿੰਘ ਸਿੱਧੂ ਮੈਨੂੰ ਨਜ਼ਰ ਆ ਰਹੇ ਆ ਉਰੇ ਨਾ ਸੁੰਦਰ ਨਿਜਰ ਸਾਹਿਬ ਨਜ਼ਰ ਆ ਰਹੇ ਆ ਤਿਆ ਦੇਖ ਲੋ ਸੁੰਦਰ ਪਹਾੜ ਗੰਦ ਸਾਨੂੰ ਦਿਖਦਾ ਸੋ ਇਹ ਗੱਲਾਂ ਝੂਠੀਆਂ ਇਹ ਹੋਣੀਆਂ ਚਾਹੀਦੀਆਂ ਲਾਗੂ ਹੋਣੀਆਂ ਚਾਹੀਦੀਆਂ ਤੇ ਅਸੀਂ ਇਹਦੇ ਬਾਰੇ ਜਿਹੜਾ ਐਸਜੀਪੀਸੀ ਦਾ ਚੋਣ ਨਹੀਂ ਹੋ ਰਿਹਾ ਤੇ ਐਸਜੀਪੀਸੀ ਤੇ ਵੀ ਇਹ ਮੁੱਦਾ ਬਣਾਉਣਾ ਹੈਗਾ ਕਿ ਜਿਹੜੀ ਆਈ ਗੁਰੂ ਕੀ ਸੰਗਤ ਉੱਥੇ ਦਰਸ਼ਨ ਕਰਦੀ ਹੈ ਹੋਰ ਹਰਮੰਦਰ ਸਾਹਿਬ ਨਾਲ ਪਿਆਰ ਕਰਨ ਰੱਖਦੇ ਆ ਇਹ ਜੇ ਉੱਚੀ ਥਾਂ ਬਣਾ ਕੇ ਮੁਸ਼ਕੀ ਭੇਜਣੀ ਹੈਗੀ ਹੈ ਤਾ ਇਹ ਸਾਡੇ ਸ਼ਹਿਰ ਦੀ ਇਕਨੋਮੀ ਤੇ ਬਹੁਤ ਅਸਰ ਪਾਉਂਦਾ ਹੈਗਾ ਜਿਹੜਾ ਉਰੇ ਟੂਰਿਸਟ ਆਉਂਦਾ ਉਹ ਵੀ ਇਸ ਤੋਂ ਝਿਜਕਾਉਂਦਾ ਹੈਗਾ ਜਿਹੜੀ ਨਾਲ ਤੇ ਉਰੇ ਡਿਵੈਲਪਮੈਂਟ ਹੋ ਰਹੀ ਹੈ ਸਾਰਿਆਂ ਦੀ ਲੈਂਡ ਪ੍ਰਾਈਸਸ ਸਾਰਿਆਂ ਦੀ ਪ੍ਰੋਪਰਟੀ ਪ੍ਰਾਈਸਸ ਸਾਰੇ ਖਤਮ ਕਰਤੇ ਆ ਇਹਨੇ ਸੋ ਇਹ ਬਹੁਤ ਗੰਭੀਰ ਮਸਲਾ ਹੈ ਤੇ ਸਰਕਾਰਾਂ ਘਰਾੜੇ ਮਾਰ ਕੇ ਸੁੱਤੀਆਂ ਪਈਆਂ ਲੇਕਿਨ ਜਦੋਂ ਚੋਣਾ ਹੁੰਦੀਆਂ ਉਦੋਂ ਕਿਸ ਤਰ੍ਹਾਂ ਵਾਂਜੀਦਾਂ ਨੂੰ ਆਉਂਦਾ ਉਦੋਂ ਸਾਰੇ ਲੀਡਰਸ ਵੀ ਇੱਥੇ ਪਹੁੰਚਦੇ ਨੇ ਵੱਡੇ ਵਾਅਦੇ ਵੀ ਕੀਤੇ ਜਾਂਦੇ ਨੇ ਕਿ ਲੱਗਦਾ ਕਿ ਆਮ ਲੋਕਾਂ ਨੂੰ ਸੁੱਟਣ ਦਿਆ ਇੱਕ ਜਰੀਆ ਬਣਾਇਆ ਗਿਆ ਜੀ ਸਿਰਫ ਇਹ ਤਾਂ ਜੀ ਓਰੇ ਮੋਰਚੇ ਲੱਗਣੇ ਆ ਤੇ ਸ਼੍ਰੋਮਣੀ ਅਕਾਲੀ ਦਲ ਨੰਬਰ ਸਰ ਪਲਾਨ ਕਰ ਰਹੀ ਓਰੇ ਮੋਰਚੇ ਲਾਣ ਦਾ ਇਹ ਇੱਕ ਬਹੁਤ ਗੰਭੀਰ ਮਸਲਾ ਹੈਗਾ ਤੇ ਜਿਹੜਾ ਘਰਾੜੇ ਮਾਰਦਾ ਸਦਾਨ ਹੈ ਉਹਨੂੰ ਮਜਬੂਰੀ ਓਰੇ ਆ ਕੇ ਹਾਜ਼ਰੀ ਭਰਨੀ ਪੈਣੀ ਹੈਗੀ ਐ ਇਹ ਮੁੱਦਾ ਖਤਮ ਨਹੀਂ ਹੋਣ ਲੱਗਿਆ ਇਨ ਫਿਊਚਰ ਕੁਝ ਹੈ ਜੀ ਪਲਾਨ ਆਊਟ ਕੀਤਾ ਬਿਲਕੁਲ ਕਰ ਰਹੇ ਹਾਂ 15 ਤਰੀਕ ਨੂੰ ਅਸੀਂ ਉਹਰੇ ਜਿਹੜਾ ਪ੍ਰੋਗਰਾਮ ਕੀਤਾ ਉਹਦੇ ਚ ਵੀ ਅਸੀਂ ਹਾਈਲਾਈਟ ਕਰਾਂਗੇ ਜਿਹੜਾ ਸਾਡੀਆਂ ਜਮਹੂਰੀਅਤ ਖਤਮ ਕੀਤੀ ਹੈ ਸਾਡੀ ਆਵਾਜ਼ ਬੁਲੰਦ ਨਹੀਂ ਹੋਣ ਦਿੱਤੇ ਔਰ ਜਿਹੜੇ ਹੋਰ ਤਰ੍ਹਾਂ ਦੇ ਵੱਡੇ ਹਿੰਦੂ ਧਰਮ ਦੇ ਸ਼ਹਿਰ ਹਨ ਉਹਨਾਂ ਦੇ ਵਿੱਚ ਯੋਧਿਆ ਚ ਵੱਡੇ ਵੱਡੇ ਮੰਦਰ ਤੇ ਪੈਸੇ ਬਣ ਰਹੇ ਆ ਦਿੱਤੇ ਜਾ ਰਹੇ ਆ ਪਰ ਇੱਥੇ ਜਿੱਥੇ ਇੱਕ ਹਰ ਮੰਦਰ ਸਾਹਿਬ ਹੈਗੇ ਇੱਥੇ ਗੰਦਗੀ ਦਾ ਮੁਸ਼ਕ ਨਾਲ ਬੰਦੇ ਬਹੁਤ ਮੇਰਾ ਖਿਆਲ ਹੈ ਬਹੁਤ ਮਾੜੀ ਸੋਚ ਸੈਂਟਰ ਦੀ ਪੰਜਾਬ ਸਰਕਾਰ ਦੀ ਹੈ ਕਿ ਗੰਦ ਪਾ ਕੇ ਇੱਥੇ ਧਰਮ ਦੇ ਨਾਮ ਨਾਲ ਕੋਈ ਲੱਗਣ ਹੀ ਨਹੀਂ ਦੇਉ ਤੇ ਉੱਥੇ ਨਵੇਂ-ਨਵੇਂ ਇਮਾਰਤਾਂ ਖੜਾ ਕਰਕੇ ਉੱਥੇ ਭੇਜੀ ਜਾਓ ਮਹਾਰਾਜਾ ਰਣਜੀਤ ਸਿੰਘ ਵੱਲੋਂ ਜਦੋਂ ਸੱਚਾ ਚੇਦਬਾਸਰ ਸਾਹਿਬ ਤੇ ਗੋਲਡ ਕਿਚੜਵਾਇਆ ਗਿਆ ਸੀ ਤੇ ਇੱਕ ਐਗਜ਼ਾਮਪਲ ਸੈੱਟ ਕੀਤੀ ਗਈ ਸੀ ਹੁਣ ਅਸੀਂ ਉਸ ਤਖਤ ਦੀ ਗੱਲ ਕਰਦੇ ਕਿ ਜਿਹੜੇ ਇੰਗਲੈਂਡ ਚ ਪਿਆ ਉਹਨੂੰ ਵਾਪਸ ਲਿਆਂਦਾ ਜਾਵੇ ਕੋਹੀਨੂਰ ਹੀਰੇ ਦੀ ਗੱਲ ਕੀਤੀ ਜਾਂਦੀ ਹੈ ਕੀ ਲੱਗਦਾ ਨਹੀਂ ਸੱਚਖੰਡ ਸਿੰਘ ਦਰਬਾਰ ਸਾਹਿਬ ਜੋ ਕਿ ਸਭ ਤੋਂ ਵੱਡਾ ਕੋਹਿੰਨूर ਹੀਰਾ ਸਾਡਾ ਅਸੀਂ ਉਹਨੂੰ ਸ਼ਾਮਿਲ ਲਏ ਤੇ ਅਸੀਂ ਸ਼ਾਇਦ ਉਸ ਤੋਂ ਕਿ ਸਾਰੀ ਦੁਨੀਆ ਦੇ ਅਵਲ ਨੰਬਰ ਤੇ ਆ ਸਕਦੇ ਹਾਂ ਕੋਹਿੰਨੂਰ ਹੀਰਾ ਸਿੱਖ ਕੌਮ ਦਾ ਹੈਗਾ ਮਹਾਰਾਜਾ ਰਣਜੀਤ ਸਿੰਘ ਦਾ ਸਾਡਾ ਹੱਕ ਹੈ ਤੇ ਅਸੀਂ ਮੰਗਾਗੇ ਪਰ ਇਹ ਗੱਲ ਸੱਚੀ ਹੈ ਕਿ ਜਿੱਥੇ ਹੀਰਿਆਂ ਦੀ ਗੱਲ ਹੁੰਦੀ ਹੈ ਉਹਦਾ ਕੋਈ ਮੁੱਲ ਨਹੀਂ ਹਰਮੰਦਰ ਸਾਹਿਬ ਦਾ ਉਹ ਹੀਰਿਆਂ ਤੋਂ ਕਿਤੇ ਜ਼ਿਆਦਾ ਸਿੱਖਾਂ ਵਾਸਤੇ ਇੱਕ ਚੀਜ਼ ਹੈਗੀ ਹੈ ਵੈਸੇ ਮੁੱਲ ਦੀ ਹੈ ਨਹੀਂ ਇਹ ਤਾਂ ਸਿੱਖੀ ਦਾ ਘਰ ਹੈ ਜੀ ਸੋ ਇਹ ਤੁਹਾਡੀ ਗੱਲ ਸੱਚੀ ਹੈ ਕਿ ਹਰਮੰਦਰ ਸਾਹਿਬ ਦਾ ਕੋਵਨਰ ਨਾਲ ਕੋਈ ਮੇਲ ਨਹੀਂ ਕਿ ਜਿੱਦੋਂ ਵੀ ਰੈਕਸ਼ਨਸ ਆਉਂਦੀ ਹੈ ਸਾਰੇ ਲੀਡਰ ਇੱਥੇ ਬਹਿਤਾ ਤੜਕੇ ਜਾਂਦੇ ਆ ਕਿ ਇਹਨੂੰ ਠਕਾਵਾਂਗੇ ਕਿ ਇਸ ਨੂੰ ਇੰਟਰਨੈਸ਼ਨਲ ਪੱਧਰ ਦੇ ਉੱਤੇ ਸਾਇੰਟਿਫਿਕਲੀ ਇਸ ਨੂੰ ਠੀਕ ਕਰਕੇ ਜਿੱਦੋਂ ਬਿਜਲੀ ਵੀ ਪੈਦਾ ਹੋ ਸਕਦੀ ਹੈ ਇੱਥੇ ਸਾਰਾ ਕੰਮ ਹੋ ਸਕਦਾ ਹੈ ਪਰ ਇਹ ਤੇ ਬਸ ਧਿਆਨ ਹੀ ਨਹੀਂ ਦਿੱਤਾ ਜਾਂਦਾ ਕੇਜ ਸਿੰਘ ਵਾਲ ਸਾਹਿਬ ਜੀ ਤੋਂ ਪਹਿਲਾਂ ਇਹ ਜਿਹੜਾ ਉਹ ਨਨਖੇਆ ਸੀ ਗਾਜ਼ੀ ਗ੍ਰਾਜ਼ੀ ਪਰ ਤੋਂ ਚਰਤ ਦੱਗਾ ਅੰਮ੍ਰਿਤਸਰ ਨੂੰ ਦੇਣਾ ਪਰ ਅਜੇ ਤੱਕ ਦਿੱਤਾ ਹੀ ਨਹੀਂ ਹੈ ਉਹਨਾਂ ਦੀ ਸਰਕਾਰ ਤੇ ਫੇਰ ਜਿਹੜੇ ਸਾਡੇ ਐਸ.ਪੀ.ਐਸ ਦੇ ਗੁਰਦੁਆਰੇ 87 ਤਫਾ ਤੋਂ ਥੱਲੇ ਹੁੰਦੇ ਆ ਉਹਨਾਂ ਦੇ ਇਲੈਕਸ਼ਨ ਕਰਾਉਣ ਦੀ ਡਿਊਟੀ ਹੈ ਪੰਜਾਬ ਸਰਕਾਰ ਦੀ ਉਹ ਵੀ ਸੁੱਤੇ ਪਏ ਉਹਨਾਂ ਦੇ ਵੀ ਇਲੈਕਸ਼ਨ ਨਹੀਂ ਕਰਉਂਦੇ ਤੇ ਜਿਹੜੇ ਐਸ.ਪੀ.ਐਸ ਦੇ ਮਤੇਤ ਗੁਰਦੁਆਰਾ ਸਾਹਿਬ ਬੰਦੀਏ ਉਹਨਾਂ ਦੇ ਇਲੈਕਸ਼ਨ ਫਰੋਂਟ ਦੇ ਡਿਊਟੀ ਸੈਂਟਰ ਮੋਦੀ ਦੀ ਸਰਕਾਰ ਦੀ ਹੈ ਕੀ ਹੈ ਉਹ ਵੀ 14 ਸਾਲ ਤੋਂ ਸਾਡੇ ਇਲੈਕਸ਼ਨ ਨਹੀਂ ਖਰਾ ਦੇ ਤੇ ਅਸੀਂ ਤਾਂ ਬਹੁਤ ਬੁਰੀ ਤਰ੍ਹਾਂ ਠੱਟੜ ਹੋਏ ਹੋਏ ਆ ਇਨਾਂ ਜ਼ੁਲਮਾਂ ਦੇ ਨਾਲ ਜਦ ਦਾ ਇਹ ਹਿੰਦੁਸਤਾਨ 1947 ਦੇ ਵਿੱਚ ਬਣਿਆ ਹੈਗਾ ਕੋਈ ਸਾਡੀ ਪੁੱਛ ਨਹੀਂ ਕੋਈ ਸੈਂਟਰ ਦੇ ਵਿੱਚ ਸਾਡਾ ਵਜ਼ੀਰ ਨਹੀਂ ਹੈ ਕੋਈ ਗੱਲ ਨਹੀਂ ਹੈ ਤੇ ਨਾਲ ਲੱਗਦਾ ਪਾਕਿਸਤਾਨ ਹੈ ਜਿੱਦੋਂ ਸਾਡੇ ਜੱਥੇ ਉੱਥੇ ਧਾਰਮਿਕ ਜਾਂਦੇ ਆ ਉਹਨਾਂ ਦੀਆਂ ਵੀ ਰਿਪੋਰਟਾਂ ਆਈਆਂ ਕਿ ਇਹ ਤਾਂ ਮੁਸਕ ਲਾਹੌਰ ਤੱਕ ਜਾਂਦਾ ਤੇ ਇਹ ਧੱਫੇ ਪਾਕਿਸਤਾਨ ਦੀ ਗਵਰਨਮੈਂਟ ਨੂੰ ਵੀ ਦਿੱਲੀ ਨੂੰ ਦੇਖਣਾ ਚਾਹੀਦਾ ਕਿ ਇਹ ਜਿਹੜਾ ਗੰਦਗੀ ਦਾ ਢੇਰ ਸਾਡੇ ਸਿਰ ਦੇ ਉੱਤੇ ਰੱਖਤਾ ਹੈ ਸਿਕੰਦਰ ਦੇਤੇ ਮੁਸਲਮਾਨਾਂ ਦੇ ਉੱਤੇ ਤੇ ਇਹਨਾਂ ਨੂੰ ਤੁੱਛਕਣਾ ਚਾਹੀਦਾ ਹੈ ਤਾਂ ਇਹ ਤਾਂ ਇੰਸਾਨੀਕਾ ਜਾਨਣਾ ਚਾਹੀਦਾ ਜੀ ਤੇ ਦੇਰ ਸ਼ਰਮਿੰਦਾ ਕਰਨਾ ਹਿੰਦੁਸਤਾਨ ਨੂੰ ਪਾਕਿਸਤਾਨ ਕਹਿ ਦੇ ਅਸੀਂ ਖਰਚਾ ਸੀ ਚੱਲ ਲਾਂਗੇ ਤੇ ਇਹਨੂੰ ਠੀਕ ਕਰ ਦਾਂਗੇ ਇਹ ਜੇ ਮਨਜ਼ੂਰ ਹੋਵੇ ਇੰਡੀਆ ਨੂੰ ਅਸੀਂ ਉਹਨਾਂ ਨਾਲ ਵੀ ਗੱਲ ਕਰਦੇ ਆਂ ਕਿ ਤੁਸੀਂ ਵੀ ਖਰਚਾ ਦਿਓ ਜੇ ਇੰਡੀਆ ਨਹੀਂ ਸਭੀ ਗੱਲ ਕਰਨਾ ਚਾਹੁੰਦਾ ਲੇਕਿਨ ਮਾਨ ਸਾਹਿਬ ਜਦੋਂ ਵੀ ਚੋਣਾ ਹੁੰਦਿਆ ਨੇ ਉਹ ਬਹੁਤ ਸਾਰੇ ਇੱਥੇ ਵਾਅਦੇ ਵੀ ਕੀਤੇ ਜਾਂਦੇ ਨੇ ਇੱਥੇ ਧਰਨੇ ਪ੍ਰਦਰਸ਼ਨ ਵੀ ਕੀਤੇ ਜਾਂਦੇ ਨੇ ਵੱਡੇ ਵੱਡੇ ਦਾਅਵੇ ਵੀ ਕੀਤੇ ਜਾਂਦੇ ਨੇ ਕੁਝ ਹੀ ਘੰਟਿਆਂ ਦੇ ਵਿੱਚ ਅਸੀਂ ਚੁਕਾ ਦਿੱਤਾ ਜਾਵੇਗਾ ਉਸ ਤੋਂ ਬਿਜਲੀ ਪੈਦਾ ਕੀਤੀ ਜਾ ਸਕਦੀ ਆ ਕੀ ਲੱਗਦਾ ਫੂਕ ਨਿਕਲ ਜਾਂਦੀ ਆ ਜਦੋਂ ਇਸ ਕੁਰਸੀ ਤੇ ਬੈਠਿਆ ਹੁੰਦਾ ਨਹੀਂ ਉਹਨਾਂ ਦੀ ਫੂਕ ਵੀ ਨਿਕਲਦੀ ਫੂਕ ਲੈਂਦੀ ਆ ਤੁਹਾਨੂੰ ਤੁਹਾਡੀ ਜਿਹੜੇ ਵੋਟਰ ਰਹਤੇ ਆ ਹੂੰ ਤੁਸੀਂ ਫਿਰ ਵੋਟਰ ਦੁਬਾਰਾ ਦੁਬਾਰਾ ਉਹਨਾਂ ਨੂੰ ਕਿਉਂ ਪਾਉਂਦੇ ਹੈਗੇ ਹੋ ਕੋਈ ਕਸੂਰ ਤਾਂ ਤੁਹਾਡਾ ਵੀ ਹੈ ਕਿ ਜਿਹੜੇ ਬੰਦੇ ਇੱਥੇ ਵੈਧੀ ਵੀ ਕਰਕੇ ਜਾਂਦੇ ਆ ਲੇਕਿਨ ਬਹੁਤ ਸਾਰੇ ਮਹਤਵਪੂਰਨ ਇਥੇ ਹੋਈਆਂ ਨੇ ਇਸ ਗੰਦਗੀ ਕਰਕੇ ਕੁਝ ਹੋਇਆ ਜੀ ਪਰ ਜਿਹੜੇ ਵੋਟਰ ਹੈ ਜੀ ਜਿੱਦੋਂ ਵੋਟ ਪਾਉਂਦੇ ਹੋ ਤਾਂ ਨਹੀਂ ਸੋਚਦੇ ਕੀ ਇਹ ਲੀਡਰ ਨੇ ਸਭ ਜਨਨ ਆ ਵੈਤੇ ਕੀਤੇ ਮਾਨ ਸਾਹਿਬ ਅਕਾਲੀ ਦਲ ਨੂੰ ਵੀ ਲੋਕਾਂ ਨੇ ਵੇਖਿਆ ਕਿ ਨਾਮ ਕਾਂਗਰਸ ਨੂੰ ਵੀ ਲੋਕਾਂ ਨੇ ਵੇਖਿਆ ਇਸ ਵਾਰ ਆਮ ਆਦਮੀ ਪਾਰਟੀ ਨੇ ਵੀ ਕਿਹਾ ਸੀਗਾ ਕਿ ਅਸੀਂ ਇਸ ਨੂੰ ਹਟਾਵਾਂਗੇ ਕੀ ਲੱਗਦਾ ਕਿ ਸਿਰਫ ਆਮ ਆਦਮੀ ਪਾਰਟੀ ਨੇ ਲੋਕਾਂ ਨੂੰ ਸਿਰਫ ਬਖਲਾਹਟ ਹੀ ਦਿੱਤੀ ਹੈ ਉਸ ਤੋਂ ਬਾਅਦ ਕੋਦੀ ਵੀ ਨਿੱਜ ਸਾਹਬ ਤੇ ਨਜ਼ਰ ਨਹੀਂ ਆਏ ਜੇ ਐਮਰਸਦ ਦੇ ਮੈਂਬਰ ਪਾਰਲੀਮੈਂਟ ਦੀ ਗੱਲ ਕੀਤੀ ਜਾਵੇ ਗੁਰਜੀਤ ਔਜਲੇ ਉਹਨਾਂ ਵੱਲੋਂ ਤਿੰਨ ਚਾਰ ਵਿਜ਼ਿਟ ਕੀਤੀਆਂ ਗਈਆਂ ਹੁਣ ਉਹ ਵੀ ਨਹੀਂ ਨਜ਼ਰ ਆ ਰਹੇ ਕੀ ਲੱਗਦਾ ਕਿ ਜਿਹੜੀ ਜਨਤਾ ਉਹ ਕਿਸ ਚੱਕੀ ਚ ਪਿਸਦੀ ਹੋਈ ਤਾਂ ਉਹ ਨਜ਼ਰ ਆ ਰਹੀ ਹੈ ਕੀ ਲੱਗਦਾ ਕਿ ਪੰਜਾਬ ਦੇ ਹਾਲਾਤ ਹੋਰ ਖਰਾਬ ਹੋ ਰਹੇ ਨੇ ਮੇਰਾ ਤਾਂ ਖਿਆਲ ਬਹੁਤ ਜ਼ਿਆਦਾ ਖਰਾਬ ਹੋ ਰਿਹਾ ਇਸ ਤੋਂ ਦੇ ਕਮਿਸ਼ਨਰ ਸਾਹਿਬ ਨੂੰ ਮੈਂ ਕਹਣਾ ਚਾਹੁੰਦਾ ਸੀ ਕੱਲ ਉਹਨਾਂ ਨੇ ਤੇ ਜਿਸੋ ਨੇ ਵੀ ਮੇਰਾ ਚੱਕਿਆ ਗੱਤ ਤੇ ਉਹਨਾਂ ਨੂੰ ਪਤਾ ਸੀ ਕਿ ਮੈਂ ਤੇਰੇ ਫੋਨ ਕਰਨਾ ਚਾਹੁੰਦਾ ਹਾਂ ਤੇ ਇਹ ਵੀ ਦੇ ਹਾਲਾਤ ਜਿੜੇ ਗੜੇ ਹੋਏ ਆ ਇਹ ਤੋਂ ਵੀ ਅਫਸਰ ਸਾਹਿਬ ਜੀ ਇਹ ਤਾਂ ਗੁਰੂਤਾਰ ਲੱਗਦੀ ਹੈ ਕਿ ਇਹ ਅਸੀਂ ਕ੍ਰਾਈਮ ਦੀ ਗੱਲ ਕਰਨੀ ਹੈ ਇੱਥੋਂ ਦੇ ਵਾਤਾਵਰਣ ਦੀ ਗੱਲ ਕਰਨੀ ਹੈ ਇੱਥੇ ਜਿਹੜੀ ਬਦਬੂ ਜਾਂਦੀ ਹੈ ਦਰਬਾਰ ਸਾਹਿਬ ਤੋਂ ਫਿਰ ਦੁਰਗਾਣਾ ਮੰਦਿਰ ਦੇ ਵਿੱਚ ਵੀ ਜਾਂਦੀ ਹੈ ਉਹੀ ਬਦਬੂ ਜੀ ਤੇ ਇਹ ਤਾਂ ਫਿਰ ਸਾਰੇ ਨੂੰ ਨੁਕਸਾਨ ਹੋ ਰਿਹਾ ਇੱਥੇ ਕਿਉਂ ਨਹੀਂ ਬੋਲਦੇ ਸਰਕਾਰਾਂ ਤੇ ਕਿਉਂ ਨਹੀਂ ਕਰਦੇ ਹੈਗੇ ਕੀ ਲੱਗਦਾ ਕਿ ਜਿਹੜਾ ਸੱਚਖੰਡ ਸਿੰਘ ਬਰਬਾਦ ਸਾਹਿਬ ਉੱਤੇ ਗੋਲਡ ਲੱਗਾ ਮਹਾਰਾਜਾ ਰਣਜੀਤ ਸਿੰਘ ਵੱਲੋਂ ਜੀ ਸੇਵਾ ਨਿਭਾਈ ਗਈ ਸੀ ਕੀ ਲੱਗਦਾ ਕਿ ਉਹ ਵੀ ਹੁਣ ਗੋਲਡ ਕਾਲਾ ਪਹਿਣਾ ਸ਼ੁਰੂ ਹੋ ਗਿਆ ਉਹਦੀ ਵੀ ਸੇਵਾ ਜਿਹੜੀ ਹੈ ਹਰ ਸਾਲ ਹੋ ਰਹੀ ਹੈ ਸੇਵਾ ਤਾਂ ਘਟੂ ਕਿ ਕਿਉਂ ਕਰਕੇ ਇਲੈਕਸ਼ਨ ਨਹੀਂ ਸੈਂਟਰ ਕਰਾ ਰਿਹਾ ਇਹ ਡੈਡ ਕਰਨਾ ਚਾਹੁੰਦਾ ਸਾਡਾ ਜਮਹੂਰੀਅਤ ਨੂੰ ਮਾਰਨਾ ਚਾਹੁੰਦਾ ਹੈ ਕਿ ਸਿੱਖਾਂ ਦੀ ਜਮਹੂਰੀਅਤ ਜਿਹੜੀ 1925 ਦੇ ਵਿੱਚ ਕਾਨੂੰਨ ਤੇ ਰਹੀ ਸੱਤ ਹੋਈ ਸੀ ਜੀ ਐਸ ਪੀ ਸੀ ਉਹ ਸੁਖਤਮ ਕਰਨਾ ਚਾਹੁੰਦਾ ਹੈ ਕਰਦਾ ਠੀਕ ਹੈ ਮੈਂ ਚੌਕੀ ਸਰਪਾਤ ਆ ਤੁਸੀਂ ਦੇਖ ਸਕਦੇ ਹੋਰੇ ਕੀ ਹਾਲ ਇੱਥੇ ਡੰਪ ਚ ਹੈ ਹੁਣ ਜਿਹੜਾ ਤਰੀਕਾ ਹੈਗਾ ਡੰਪ ਚਲਾਉਣ ਦਾ ਉਹ ਪਹਿਲਾਂ ਇੱਕ ਵਾਰੀ ਕੂੜਾ ਥੱਲੇ ਪੈਂਦਾ ਉਹਦੇ ਉੱਤੇ ਫਿਰ ਮਿੱਟੀ ਪਾਉਂਦੇ ਆ ਇੱਥੇ ਮੈਨੂੰ ਦੱਸੋ ਮਿੱਟੀ ਦਾ ਲੇਅਰ ਕਿਤੇ ਵੀ ਦਿਖਦਾ ਹੈਗਾ ਹੁਣ ਮਿੱਟੀ ਚੋਂ ਪਾਉਂਦੇ ਆ ਕਿ ਉਹਨੂੰ ਦਫਨਾ ਕੇ ਤੇ ਥੱਲੇ ਫਿਰ ਉਹ ਆ ਪਾਈਪ ਪਾ ਦਨੇ ਆ ਕੂੜੇ ਚ ਉਹਦੇ ਨਾਲ ਕੀ ਹੁੰਦਾ ਜਿਹੜੀ ਗਲਣ ਹੁੰਦੀ ਹੈ ਉਹ ਗਲਣ ਤੋਂ ਜਿਹੜੀਆਂ ਗੈਸਾਂ ਜਿਹੜੀਆਂ ਅਸੀਂ ਹੁਣ ਸੁਣ ਸੁਣ ਰਹੇ ਆ ਤੇ ਆ ਮੇਰਾ ਦਾੜਾ ਦੱਸਦਾ ਕਿ ਹਵਾ ਉੱਧਰ ਸਿੱਧਾ ਹਰਮੰਦਰ ਸਾਹਿਬ ਤੇ ਸ਼ਹੀਦਾਂ ਨੂੰ ਜਾ ਰਹੀ ਹੈ ਇਹ ਗੰਦੀ ਹਵਾ ਫਿਰ ਉੱਥੇ ਨਹੀਂ ਜਾਂਦੀ ਹੈਗੀ ਕਿਉਂਕਿ ਥੱਲੇ ਪਾਈਪਾਂ ਲੈ ਕੇ ਉਹ ਮੀਥੇਨ ਨੂੰ ਕੈਪਚਰ ਕਰਕੇ ਸਿੱਧਾ ਉਹ ਜਨਰੇਟਰ ਤੇ ਲੈ ਜਾਂਦੇ ਆ ਉਹਨੂੰ ਫੂਕ ਕੇ ਟਰਬਾਈਨ ਚ ਲਾ ਕੇ ਬਿਜਲੀ ਪੈਦਾ ਕਰਦੇ ਆ ਇੱਥੇ ਦੱਸੋ ਕਿਹੜਾ ਲੇਅਰ ਮਿੱਟੀ ਦਾ ਪਿਆ ਪਹਾੜ ਦੇ ਗੰਦ ਪਹਾੜਾਂ ਗਾਂ ਦਰੇ ਅੰਬਰਸਰ ਚ ਖੜਾ ਕਰਤਾ ਹੈਗਾ ਇਹ ਤਾਂ ਜੇ ਸਾਇੰਟਿਫਿਕਲੀ ਮੈਨੇਜ ਕਰਨ ਤਾਂ ਇਹਦੀ ਸ਼ਾਰਟ ਟਰਮ ਚ ਘੱਟ ਸਮੇਂ ਚ ਇਹਦਾ ਕੋਈ ਨਾ ਕੋਈ ਹੱਲ ਹੋ ਸਕਦਾ ਹੈਗਾ ਲੰਬੇ ਸਮੇਂ ਤੇ ਇੱਥੇ ਨਹੀਂ ਹੋਣਾ ਚਾਹੀਦਾ ਸਾਰਿਆਂ ਨੂੰ ਸਿਆਣਾ ਹੈ ਕਿ ਆਪਾਂ ਇੱਕ ਥਾਂ ਚੱਕੀ ਜਾਂਦੇ ਆ ਹਰਮੰਦਰ ਸਾਹਿਬ ਤੋਤੇ ਇੱਕ ਥਾਂ ਬਣਾਈ ਜਾਂਦੇ ਹੈਗੇ ਆ ਇਹ ਪਹਾੜ ਕਿਤੇ ਹੋਰ ਹੋਣਾ ਚਾਹੀਦਾ ਪਰ ਜਿਹੜਾ ਹੁਣ ਇਹ ਉਰੇ ਸਥਾਪਤ ਆ ਇਹਦੀ ਕੋਈ ਸਾਇੰਟਿਫਿਕ ਮੈਨੇਜਮੈਂਟ ਤਾਂ ਹੋਣੀ ਚਾਹੀਦੀ ਹੈ ਸੋ ਇਹ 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 ਜਾਣ ਮੁੱਝ ਕੇ ਇਹ ਜਿਹੜੀ ਹਿੰਦੂ ਰਾਸ਼ਟਰਵਾਦੀ ਸਰਕਾਰ ਹੈ ਉਹਨਾਂ ਨੇ ਔਰੇ ਗੰਦ ਤਾਂ ਪਾਇਆ ਹੈ ਤਾਂ ਕਿ ਸੰਗਤਾਂ ਦੇ ਨੱਕ 'ਚ ਇਹ ਦਮ ਕਰੇ ਤੇ ਔਰੇ ਸੰਗਤ ਨਾ ਆਏ ਇਹ ਗੁਰਸਿੱਖੀ ਨੂੰ ਖਤਮ ਕਰਨ ਵਾਸਤੇ ਪਲੈਨਿੰਗ ਹੈ ਨਵਜੋਤ ਸਿੰਘ ਸਿੱਧੂ ਵੱਲੋਂ ਇਥੇ ਇੱਕ ਅਨਾਊਂਸਮੈਂਟ ਕੀਤੀ ਗਈ ਸੀ ਕਿ ਇਸ ਨੂੰ ਹਟਾ ਕੇ ਸੁੰਦਰ ਪਾਰਕ ਜਿਹੜੀ ਬਣਾਈ ਜਾਏਗੀ ਉਸ ਤੋਂ ਬਾਅਦ ਉਹਨਾਂ ਦੀ ਮਹਾਰ ਹੋਈ ਆ ਰੈਂਟਰਬੀਸਿੰਗ ਬਲਾਰੀਆ ਦੀ ਹਾਰ ਹੋਈ ਕਿ ਲੱਗਦਾ ਕਿ ਜੇਕਰ ਇਹ ਜਗ੍ਹਾ ਦੇ ਉੱਤੇ ਸੁੰਦਰ ਪਾਰਕ ਹੁੰਦੀ ਤੇ ਹੋਰ ਵਧੀਆ ਹੋ ਸਕਦਾ ਸੀਗਾ ਔਰ ਦੂਸਰੀ ਸਰਕਾਰਾਂ ਨੂੰ ਕਿਸ ਤਰ੍ਹਾਂ ਦੇਖ ਦਿਓ ਨਿੱਜਰ ਸਾਹਿਬ ਖੁਦ ਕਹਿੰਦੇ ਸੀ ਤਾਂ ਬਿਜਲੀ ਪੈਦਾ ਕੀਤੀ ਜਾਏਗੀ ਨਾ ਸੁੰਦਰ ਨਵਜੋਤ ਸਿੰਘ ਸਿੱਧੂ ਮੈਨੂੰ ਨਜ਼ਰ ਆ ਰਹੇ ਆ ਔਰੇ ਨਾ ਸੁੰਦਰ ਨਿੱਜਰ ਸਾਹਿਬ ਨਜ਼ਰ ਆ ਰਹੇ ਆ ਤੇ ਆਹ ਦੇਖ ਲਓ ਸੁੰਦਰ ਪਹਾੜ ਗੰਦ ਸਾਨੂੰ ਦਿਖਦਾ ਸੋ ਇਹ ਗੱਲਾਂ ਝੂਠੀਆਂ ਐ ਇਹ ਹੋਣੀਆਂ ਚਾਹੀਦੀਆਂ ਲਾਗੂ ਹੋਣੀਆਂ ਚਾਹੀਦੀਆਂ ਤੇ ਅਸੀਂ ਇਹਦੇ ਬਾਰੇ ਜਿਹੜਾ ਐਸਜੀਪੀਸੀ ਦਾ ਚੋਣ ਨਹੀਂ ਹੋ ਰਿਹਾ ਐਸਜੀਪੀਸੀ ਤੇ ਵੀ ਇਹ ਮੁੱਦਾ ਬਣਾਉਣਾ ਹੈਗਾ ਕਿ ਜਿਹੜੀ ਆਈ ਗੁਰੂ ਕੀ ਸੰਗਤ ਉੱਥੇ ਦਰਸ਼ਨ ਕਰਦੀ ਐ ਹੋਰ ਹਰਮੰਦਰ ਸਾਹਿਬ ਨਾਲ ਪਿਆਰ ਕਰਨ ਨਾਲ ਰੱਖਦੇ ਆ ਇਹ ਜੇ ਉੱਚੀ ਥਾਂ ਬਣਾ ਕੇ ਇਥੋਂ ਗੰਦ ਤੇ ਮੁਸ਼ਕੀ ਭੇਜਣੀ ਹੈਗੀ ਆ ਤਾਂ ਇਹ ਸਾਡੇ ਸ਼ਹਿਰ ਦੀ ਇਕਨੋਮੀ ਤੇ ਬਹੁਤ ਅਸਰ ਪਾਉਂਦਾ ਹੈਗਾ ਜਿਹੜਾ ਉਰੇ ਟੂਰਿਸਟ ਆਉਂਦਾ ਉਹ ਵੀ ਇਸ ਤੋਂ ਝਿਜਕਾਉਂਦਾ ਹੈਗਾ ਜਿਹੜੇ ਨਾਲ ਤੇ ਉਰੇ ਡਵੈਲਪਮੈਂਟ ਹੋ ਰਹੀ ਐ ਸਾਰਿਆਂ ਦੀ ਲੈਂਡ ਪ੍ਰੈਸਸ ਸਾਰਿਆਂ ਦੀ ਪ੍ਰੋਪਰਟੀ ਪ੍ਰਾਈਸਸ ਸਾਰੇ ਖਤਮ ਕਰਤੇ ਆ ਇਹਨੇ ਸੋ ਇਹ ਬਹੁਤ ਗੰਭੀਰ ਮਸਲਾ ਐ ਤੇ ਸਰਕਾਰਾਂ ਘਰਾੜੇ ਮਾਰ ਕੇ ਸੁੱਤੀਆਂ ਪਈਆਂ ਲੇਕਿਨ ਜਦੋਂ ਚੋਣਾ ਆਉਂਦੀਆਂ ਉਦੋਂ ਕਿਸ ਤਰ੍ਹਾਂ ਵਾਣਜੀ ਦਾ ਨੂੰ ਯਾਦ ਆ ਜਾਂਦੀ ਐ ਉਦੋਂ ਸਾਰੇ ਲੀਡਰਸ ਵੀ ਇੱਥੇ ਪਹੁੰਚਦੇ ਨੇ ਵੱਡੇ ਵਾਦੇ ਵੀ ਕੀਤੇ ਜਾਂਦੇ ਨੇ ਕੀ ਲੱਗਦਾ ਕਿ ਆਮ ਲੋਕਾਂ ਨੂੰ ਸਿਰਫ ਫੱਟ ਜਾਂਦੇ ਆ ਇੱਕ ਜਰੀਆ ਬਣਾਇਆ ਗਿਆ ਜੀ ਸਿਰਫ ਇਹ ਤਾਂ ਜੀ ਉਰੇ ਮੋਰਚੇ ਲੱਗਣੇ ਆ ਤੇ ਸ਼ਰਮਣੀ ਅਕਾਲੀ ਦਾ ਨੰਬਰ ਸਰ ਪਲਾਨ ਕਰ ਰਹੀ ਔਰੇ ਮੋਰਚੇ ਲਾਉਣ ਦਾ ਇਹ ਇੱਕ ਬਹੁਤ ਗੰਭੀਰ ਮਸਲਾ ਹੈਗਾ ਤੇ ਜਿਹੜਾ ਘਰਾੜੇ ਮਾਰਦਾ ਸੁੱਤਾ ਹੋਇਆ ਸਿਆਸਤਦਾਨ ਹੈ ਉਹਨੂੰ ਮਜਬੂਰੀ ਉਰੇ ਆ ਕੇ ਹਾਜ਼ਰੀ ਭਰਨੀ ਪੈਣੀ ਹੈਗੀ ਐ ਇਹ ਮੁੱਦਾ ਖਤਮ ਨਹੀਂ ਹੋਣ ਲੱਗਿਆ ਇਨ ਫਿਊਚਰ ਕੁਝ ਹੈ ਜੀ ਪਲਾਨ ਆਊਟ ਬਿਲਕੁਲ ਕਰ ਰਹੇ ਹਾਂ 15 ਤਰੀਕ ਨੂੰ ਅਸੀਂ ਉਰੇ ਜਿਹੜਾ ਪ੍ਰੋਗਰਾਮ ਕੀਤਾ ਉਹਦੇ ਚ ਵੀ ਅਸੀਂ ਹਾਈਲਾਈਟ ਕਰਾਂਗੇ ਜਿਹੜਾ ਸਾਡੀਆਂ ਜਮਹੂਰੀਅਤ ਖਤਮ ਕੀਤੀ ਐ ਸਾਡੀ ਆਵਾਜ਼ ਬੁਲੰਦ